ਲੁਧਿਆਣੇ ਦੀਆਂ ਸੜਕਾਂ ਤੇ ਕਾਲੇ ਰੰਗ ਦਾ ਪਾਣੀ ਨਜ਼ਰ ਆਇਆ। ਜੀ ਹਾਂ, ਬੀਤੇ ਰਾਤ ਹੋਈ ਭਾਰੀ ਬਰਸਾਤ ਤੋਂ ਬਾਅਦ ਲੁਧਿਆਣੇ ਦੇ ਬਸੰਤ ਨਗਰ ਦੀਆਂ ਤਸਵੀਰਾਂ ਵੇਖ ਸਕਦੇ ਹੋ, ਜਿੱਥੇ ਗਲੀ ਦੇ ਵਿੱਚ ਕਾਲੇ ਰੰਗ ਦਾ ਪਾਣੀ ਨਜ਼ਰ ਆਇਆ। ਦੱਸ ਦਈਏ ਕਿ ਕਾਲੇ ਰੰਗ ਦਾ ਪਾਣੀ ਬੁੱਢੇ ਦਰਿਆ ਦਾ ਪਾਣੀ ਹੈ, ਜੋ ਕਿ ਰਾਤ ਹੋਈ ਤੇਜ਼ ਬਰਸਾਤ ਤੋਂ ਬਾਅਦ ਓਵਰਫਲੋ ਹੋ ਜਾਂਦਾ ਹੈ ਅਤੇ ਇਸ ਦਾ ਪਾਣੀ ਸੜਕਾਂ ਤੇ ਗਲੀਆਂ ਦੇ ਵਿੱਚ ਵੜ ਜਾਂਦਾ ਹੈ, ਜਿਸ ਤੋਂ ਬਾਅਦ ਲੋਕ ਕਾਫੀ ਪਰੇਸ਼ਾਨ ਨਜ਼ਰ ਆਉਂਦੇ ਨੇ।
ਨਮਸਕਾਰ ਜੀ, ਇਹ ਗਲੀ ਨੰਬਰ ਛੇ ਬਸੰਤ ਨਗਰ, ਬੁੱਢੇ ਦਰਿਆ ਦੇ ਉੱਤੇ ਗਲੀ ਖਤਮ ਹੁੰਦੀ ਆ, ਉਹਦੇ ਨਾਲ ਨਾਲ ਜਿਹੜਾ ਮਿੰਨੀ ਹਾਈਵੇ ਹੈ ਉੱਥੇ ਜਾਂਦੀ ਆ। ਬਹੁਤ ਬਹੁਤ ਸ਼ੁਕਰੀਆ ਨਗਰ ਨਿਗਮ ਦਾ ਵੀ ਤੁਸੀਂ ਸਾਨੂੰ ਕਾਲੇ ਰੰਗ ਦਾ ਪਾਣੀ ਦੇਖਣ ਦਾ ਵੀ ਮੌਕਾ ਦਿੱਤਾ। ਕਈ ਸਾਲਾਂ 'ਚ ਅਸੀਂ ਕਾਲੇ ਰੰਗ ਦਾ ਪਾਣੀ ਨਹੀਂ ਦੇਖਿਆ ਸੀਗਾ, ਪਰ ਇਸ ਵਾਰੀ ਜਿਹੜੀ ਰਾਤ ਬਾਰਿਸ਼
ਲੋਕਾਂ ਦਾ ਕਹਿਣਾ ਹੈ ਕਿ ਇਸ ਪਾਣੀ ਦੇ ਨਾਲ ਉਹਨਾਂ ਨੂੰ ਬਿਮਾਰੀਆਂ ਲੱਗ ਸਕਦੀਆਂ ਨੇ, ਗੰਦਾ ਪਾਣੀ ਉਹਨਾਂ ਦੇ ਘਰਾਂ ਦੇ ਵਿੱਚ ਆਣ ਪੁੱਜਿਆ ਹੈ। ਲੋਕ ਜੋ ਪਰੇਸ਼ਾਨ ਨੇ। ਦੱਸ ਦਈਏ ਕਿ ਵੀਡੀਓ ਅ, ਲੋਕਾਂ ਦੇ ਵੱਲੋਂ ਬਣਾ ਕੇ ਨਗਰ ਨਿਗਮ ਪ੍ਰਸ਼ਾਸਨ ਨੂੰ ਵੀ ਸਾਂਝੀ ਕੀਤੀ ਗਈ ਹੈ ਤੇ ਉਹਨਾਂ ਤੋਂ ਜਵਾਬ ਮੰਗਿਆ ਗਿਆ ਹੈ ਕਿ ਆਖਿਰਕਾਰ ਇਸ ਤੋਂ ਰਾਹਤ ਕਿਵੇਂ ਮਿਲੇਗੀ। ਤਸਵੀਰਾਂ ਦੇਖ ਸਕਦੇ ਹੋ ਲੁਧਿਆਣੇ ਦੇ ਵਿੱਚ ਕਿਸ ਤਰ੍ਹਾਂ ਬੁੱਢੇ ਦਰਿਆ ਦਾ ਪਾਣੀ ਓਵਰਫਲੋ ਹੋ ਜਾਂਦਾ ਹੈ ਤੇ ਗਲੀਆਂ ਦੇ ਵਿੱਚ ਵੜ ਜਾਂਦਾ ਹੈ, ਕਿਸ ਕਦਰ ਲੋਕ ਪਰੇਸ਼ਾਨ ਨਜ਼ਰ ਆਉਂਦੇ ਨੇ।
ਹੋਈ ਆ ਦੋ ਤਿੰਨ ਘੰਟੇ ਦੀ, ਪਿੱਛੇ ਲੰਬੇ ਚੌੜੇ ਦਾਅਵੇ ਅਸੀਂ ਅਖਬਾਰਾਂ 'ਚ, ਮੀਡੀਆ ਦੇ ਵਿੱਚ ਦੇਖਦੇ ਪਏ ਸੀ ਕਿ ਬੜੀਆਂ ਅਫੀਸਰਸ ਦੀ ਮੀਟਿੰਗ ਹੋ ਰਹੀਆਂ ਨੇ ਵੀ ਬੁੱਢੇ ਦਰਿਆ ਦੇ ਉੱਤੇ ਟਾਸਕ ਫੋਰਸ ਬਣਾਈ ਹੋਈ ਆ ਤੇ ਸਫਾਈ ਇਹਦੀ ਪੂਰੀ ਹੋ ਰਹੀ ਆ। ਇਹ ਜਿਹੜੀ ਸਫਾਈ ਹੋ ਰਹੀ ਸੀ, ਪਹਿਲੀ ਬਾਰਿਸ਼ 'ਚ ਹੀ ਐਕਸਪੋਜ਼ ਹੋ ਗਈ ਆ। ਤੁਸੀਂ ਦੇਖ ਸਕਦੇ ਹੋ ਬਾਰਿਸ਼ ਖਤਮ ਹੋਣ ਦੇ ਚਾਰ ਪੰਜ ਘੰਟੇ ਬਾਅਦ ਵੀ ਪਾਣੀ ਭਰਿਆ ਹੋਇਆ ਔਰ ਪਾਣੀ ਦਾ ਰੰਗ ਦੇਖੋ ਕਾਲਾ। ਇਹ ਤਾਂ ਸ਼ੁਕਰ ਹੈ ਪਰਮਾਤਮਾ ਦਾ, ਉਹਨੂੰ ਪਤਾ ਹੈ ਸਾਡੀ ਜਿਹੜੀ Ludhiana ਦੀ ਅਫਸਰਸ਼ਾਹੀ ਹੈ, ਸਾਡਾ ਜਿਹੜਾ ਮਕੈਨਿਜ਼ਮ ਹੈ ਲੁਧਿਆਣੇ ਦਾ ਬੁੱਢੇ ਦਰਿਆ ਦਾ, ਉਹ ਹੰਡਰਡ ਪਰਸੈਂਟ ਫੇਲ ਹੈ। ਹਵਾ ਹਵਾਈ ਗੱਲਾਂ ਕਰਦੇ ਨੇ। ਇਸੇ ਕਰਕੇ ਪਰਮਾਤਮਾ ਵੀ ਦੋ ਚਾਰ ਘੰਟੇ ਤੋਂ ਵੱਧ ਬਾਰਿਸ਼ ਨਹੀਂ ਪਾਉਂਦਾ। ਅਗਰ ਉਹਨੇ ਵੀ ਇਹ ਧਾਰ ਲਿਆ ਕਿ ਇਹਨਾਂ ਨੂੰ ਚੈੱਕ ਕਰਨਾ, ਕੋਈ ਦੋ ਕੁ ਦਿਨ ਬਾਰਿਸ਼ ਪਾਤੀ ਤੇ ਸਾਰੇ ਘੁੱਟਨਿਆਂ ਦੇ ਭਾਰ ਆ ਜਾਣਗੇ ਲੁਧਿਆਣੇ ਵਾਲੇ, ਤੇ ਜਿਹੜੇ ਮਰਜ਼ੀ ਏਰੀਏ 'ਚ ਕੋਈ ਰਹਿੰਦਾ ਹੋਵੇ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਜਾਣਾ। ਇਹ ਤਾਂ ਪਰਮਾਤਮਾ ਤਰਸ ਖਾਂਦਾ ਲੁਧਿਆਣੇ ਵਾਲਿਆਂ ਦੇ, ਇਸ ਕਰਕੇ ਬਚਾਅ ਰੱਖਦਾ। ਤੁਸੀਂ ਇਹ ਦੇਖ ਲਓ ਦੋ ਤਿੰਨ ਘੰਟੇ ਦੀ ਬਾਰਿਸ਼ ਦਾ ਨਤੀਜਾ, ਕਾਲਾ ਹੀ ਕਾਲਾ ਪਾਣੀ। ਬਹੁਤ ਬਹੁਤ ਵਧਾਈਆਂ ਉਹ ਸਾਰੇ ਅਫਸਰਾਂ ਨੂੰ, ਉਹ ਸਾਰੇ ਸਟਾਫ ਨੂੰ, ਉਹ ਸਾਰੇ ਲੋਕਾਂ ਨੂੰ ਜਿਹੜੇ ਬੁੱਢੇ ਦਰਿਆ ਦੀ ਸਫਾਈ ਦੇ ਉੱਤੇ ਬਹੁਤ ਮਿਹਨਤ ਕਰ ਰਹੇ ਸੀ। ਤੁਹਾਡੀ ਮਿਹਨਤ ਇਹ ਸਾਫ਼-ਸਾਫ਼ ਨਜ਼ਰ ਆ ਰਹੀ ਹੈ। ਜੈ ਹਿੰਦ, ਜੈ ਭਾਰਤ।